ਪੰਜਾਬੀ ਗਾਣਾ ਆਇਆ ਹੈ, ਬਹੁਤ ਸੋਹਣਾ ਪੰਜਾਬੀ ਗਾਣਾ ਹੈ ਤੇ ਬੜਾ ਪਸੰਦ ਆਇਆ ਸਾਨੂੰ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਏ। ਖਜਾਲਾ ਮਿਊਜ਼ਿਕ ਤੋਂ khalsa maidaan wich aa। ਚਲ ਆਜੋ ਸੁਣਦੇ ਹਾਂ khalsa maidaan ਵਿੱਚ ਪੰਜਾਬੀ ਗਾਣਾ।
ਅਨੰਦਪੁਰ ਤੋਂ ਚਿੱਠੀਆਂ ਆਈਆਂ ਨੇ ਤੇ ਹੁਕਮਨਾਮਾ ਹੋਇਆ ਜਾਰੀ ਏ। ਸਭ ਨੂੰ ਹੀ ਬੁਲਾਇਆ ਸਤਿਗੁਰ ਨੇ, ਬਈ ਮੈਨੂੰ ਲੱਗਦਾ ਮਾਮਲਾ ਭਾਰੀ ਏ। ਓ ਇੱਕ ਪਾਸੇ ਗੁਰੂ ਦਾ ਸਿੰਘ ਕੱਲਾ ਤੇ ਦੂਜੇ ਪਾਸੇ ਤੰਤਰ ਸਰਕਾਰੀ ਏ। ਬਾ ਹੁਕਮ ਸਿੰਘ ਦੀ ਮਦਦ ਲਈ ਆਵਾਜ਼ ਗੁਰੂ ਨੇ ਪੰਥ ਨੂੰ ਮਾਰੀ ਏ। ਆਵਾਜ਼ ਗੁਰੂ ਨੇ ਕੌਮ ਨੂੰ ਮਾਰੀ ਏ। ਮਾਵਾਂ ਪੁੱਤਾਂ ਨੂੰ ਜਗਾਵਣ ਲੱਗੀਆਂ, ਫੜ ਪੱਗਾਂ ਸਿਰ ਤੇ ਸਜਾਵਣ ਲੱਗੀਆਂ। ਗੁਰੂ ਕਰੇ ਇਸ਼ਾਰਾ ਹੈ ਮਰ ਮਿਟ ਜਾਇਓ, ਭੈਣਾਂ ਵੀਰਾਂ ਨੂੰ ਸਮਝਾਵਣ ਲੱਗੀਆਂ। ਚਾਚੇ ਨੇ ਕਰੀ ਤਿਆਰੀ ਐ, ਬਾਪੂ ਨੇ ਮੁੱਛ ਸਵਾਰੀ ਐ, ਦਾਦੀ ਨਾਲ ਜਾਣ ਦੀ ਜਿੱਦ ਕਰੇ, ਦਾਦੇ ਦੀ ਸੇਮ ਗਰਾਰੀ ਐ। ਕਹਿੰਦਾ ਘਰੋਂ ਛੇਤੀ ਨਿਕਲੋ, ਗੁਰੂ ਦਾ ਬਾਜ ਅਸਮਾਨ ਵਿੱਚ ਆ। khalsa maidaan wich, khalsa maidaan wich aa, khalsa maidaan wich aa, khalsa maidaan wich aa, ਗੁਰੂ ਦਾ khalsa maidaan wich aa। ਬਚੱਤਰ ਸਿੰਘ ਦਾ ਵਾਰਸ ਕੱਲਾ ਏ ਤੇ ਹਾਥੀ ਆ ਗਏ ਬੇਸ਼ੁਮਾਰ। ਪੁੱਠੇ ਕਰ ਕਰ ਸੁੱਟੂ ਚੋਬਰ, ਮੱਥਿਆਂ ਵਿੱਚ ਨਾਗਣੀ ਮਾਰ। ਉਹ ਵਰਤ ਰਹੀ ਏ ਕਲਾ ਦੀਪ ਸਿਆਂ, ਵੇਖ ਰਿਹਾ ਸਾਰਾ ਸੰਸਾਰ। ਪੰਥ ਛਾਨਣੀ ਵਿੱਚ ਪਿਆ ਏ, ਛਣ ਛਣ ਬਾਹਰ ਆਉਂਦੇ ਗੱਦਾਰ। ਉਹ ਡਰਿਆ ਗਿਆ ਨਾ ਦੁਸ਼ਟਾਂ ਤੋਂ, ਮੁੰਡੇ ਸਿੱਧੇ ਰਸਤੇ ਪੈ ਗਏ ਨੇ। ਪੱਗ ਗਾਤਰੇ ਗੁਰੂ ਸਾਹਿਬ ਦੇ ਆਸੇ ਪਾਸੇ ਬਹਿ ਗਏ ਨੇ। ਉਸ ਮਾਂ ਦੇ ਸੀਨੇ ਠੰਡ ਪਾਈਏ ਓਏ, ਦੁਨੀਆ ਸਾਨੂੰ ਵੇਖ ਰਹੀ। ਜਿਸਮਾਂ ਦਾ ਕਲੇਜਾ ਕੱਢ ਕੇ ਪਾਪੀ ਡਿਬਰੂਗੜ੍ਹ ਵਿੱਚ ਲੈ ਗਏ ਨੇ। ਤਗੜੇ ਹੋ ਜੋ ਮੱਝ ਵਾਲਿਓ, ਪੰਥ ਦਾ ਮੇਣਾ ਲਾਉਣਾ ਏ। ਭਾਊ ਅੰਮ੍ਰਿਤਪਾਲ ਬਹਾਨਾ, ਆਪਾਂ ਖਾਲੜਾ ਸਾਹਿਬ ਜਿਤਾਉਣਾ ਏ। ਆ ਗਿਆ ਏ ਦੱਸ ਦੇਣ ਦਾ, ਇਹ ਕੌਮ ਕਿੰਨੀ ਜਾਨ ਵਿੱਚ ਆ। khalsa maidaan wich aa, khalsa maidaan wich aa, khalsa maidaan wich aa, ਗੁਰੂ ਦਾ khalsa maidaan ਵਿੱਚ ਆ। ਪਾਰਟੀ ਬਾਜੀ ਧੜਿਆਂ ਨਾਲੋਂ ਦੇਵੇ ਪੰਥ ਨੂੰ ਪੈਲ, ਸੰਗਰੂਰ ਵਾਲਿਓ ਮੁੱਛ ਖੜੀ ਰੱਖੇ ਬੁੱਢਾ ਜਰਨੈਲ। ਉਹ ਚਾਲੀ ਸਾਲ ਤੋਂ ਇੱਕੋ ਹੀ ਗੱਲ ਤੇ ਖੜਨਾ ਦੇਵੇ ਪਰੂਫ, ਸੋਨੇ ਵਰਗਾ ਦਿਲ ਬਾਪੂ ਦਾ ਹੈ ਨੀ ਕੌਮ ਲਈ ਮੈਂ। ਉਹ ਉਂਗਲਾਂ ਬਦਲਦੇ ਰਹਿੰਦੇ ਬਾਕੀ ਵੇਸਵਾਵਾਂ ਦੇ ਛੱਲੇ ਨੇ, ਪਾਰਟੀ ਪਿੱਛੇ ਮਰਦੇ ਯੋਧੇ ਬਦਲਣ ਵਾਲੇ ਦੱਲੇ ਨੇ। ਉਹ ਖਾਣ ਪੰਜਾਬੋਂ ਲੇਟਣ ਦਿੱਲੀ ਸੱਚੀ ਬਹੁਤ ਨਕੱਲੇ ਨੇ, ਉਹ ਬੈਰਲਾਂ ਬਦਲ ਨਹੀਂ ਚੱਲਣੇ ਹੁਣ ਇਹ ਸਭ ਕਾਰਤੂਸ ਚੱਲੇ ਨੇ। ਜੋ ਖੂਨ ਡੋਲ ਗਿਆ ਸਾਡੇ ਲਈ ਉਹਨਾਂ ਛੰਦੜਿਆਂ ਬਾਰੇ ਸੋਚੋ, ਉਹ ਮੁੱਲ ਪਾਓ ਕੁਰਬਾਨੀ ਦਾ ਫਰੀਦਕੋਟ ਦੇ ਲੋਕੋ। ਬਠਿੰਡੇ ਵਾਲਿਓ ਜਿੱਤ ਕੇ ਲੁੱਟਣਾ ਲੀਡਰਾਂ ਦਾ ਇਹ ਧੰਦਾ ਏ, ਜਿਹਨੂੰ ਗੁੰਡਾ ਗੁੰਡਾ ਕਹਿੰਦੇ ਇਹਨਾਂ ਰਾਖਸ਼ਾਂ ਨਾਲੋਂ ਚੰਗਾ ਏ। ਤੋਂ ਮਾੜੇ ਨੇ ਪੰਜਾਬ ਦੇ ਲਈ ਤੇ ਨਿਰਾ ਝੂਠ ਹੀ ਜ਼ਬਾਨ ਵਿੱਚ ਆ। Khalsa maidaan wich aa, Khalsa maidaan wich aa, Khalsa maidaan wich aa, ਗੁਰੂ ਦਾ khalsa maidaan wich aa। ਇਹਨਾਂ ਨੀਲੀਆਂ ਪੀਲੀਆਂ ਚਿੱਟੀਆਂ ਦਾ ਕਿਰਦਾਰ ਬਾਹਲਾ ਹੀ ਫਿੱਕਾ ਏ। ਜਦ ਜ਼ੁਲਮ ਵੇਖਾਂ ਮੈਂ ਇਹਨਾਂ ਦੇ, ਜ਼ਕਰੀਆ ਖਾਨ ਇਹਨਾਂ ਤੋਂ ਨਿੱਕਾ ਏ। ਹੋ ਅਸਮਾਨ ਹਜ਼ਾਰ ਨੂੰ ਕੀ ਕਰਨਾ, ਜਿਹਦਾ ਪੁੱਤ ਪੀਂਦਾ ਕਈ ਹਜ਼ਾਰ ਦਾ ਚਿੱਟਾ। ਨਾ ਉਹ ਹਿੰਦੂਆਂ ਦਾ ਨਾ ਸਿੱਖਾਂ ਦਾ, ਪੱਗ ਬੰਨ ਕੇ ਲਾਉਂਦਾ ਜੋ ਟਿੱਕਾ ਏ। ਉਹ ਉੱਠ ਕੇ ਤੇਰੇ ਦੀਪ ਸਿਆਂ ਅੰਨਿਆਂ ਨੂੰ ਸੱਚ ਵਿਖਾ ਗਿਆ ਏ, ਕੱਢ ਗਲੀਆਂ ਦੀ ਰਾਜਨੀਤੀ ਚੋਂ ਰਾਹ ਤਖਤਾਂ ਦੇ ਪਾ ਗਿਆ ਏ। ਇਹ ਕੌਮ ਕਿਸੇ ਤੋਂ ਮਿਟਣੀ ਨੀ, ਜ਼ੋਰ ਲਾਇਆ ਕੁੱਲ ਜਮਾਨੇ ਨੇ। ਉਹ ਸ਼ਮਾ ਅਨੰਦਪੁਰ ਬਲਦੀ ਏ ਪਈ ਜਿਸ ਦੇ ਇਹ ਪਰਵਾਨੇ ਨੇ। ਉਹ ਵਾਰਾਂ ਸੁਣਦੇ ਸ਼ੌਂਕੀ ਗਾਣੇ ਸੁਣਦੇ ਮਰਦ ਖਜਾਲੇ ਦੇ, ਸੱਚ ਕਹਿਣਾ ਬਾਜੇ ਖਾਨਿਆਂ ਤੂੰ ਅਸੀਂ ਆਸ਼ਕ ਭਿੰਡਰਾਂ ਵਾਲੇ ਦੇ। ਟਿੱਬੀ ਉੱਤੇ ਬੈਠਾ ਪਾਤਸ਼ਾਹ ਤੇ ਤੀਰ ਚਾੜਿਆ ਕਮਾਨ ਵਿੱਚ ਆ। Khalsa maidaan wich aa, Khalsa maidaan wich aa, Khalsa maidaan wich aa, ਗੁਰੂ ਦਾ।
ਹਨਾ, ਜਿਵੇਂ ਕਹਿੰਦੇ khalsa maidaan wich aa, ਬੜੀ ਵਧੀਆ ਇੱਕ ਤਰੀਕੇ ਨਾਲ ਪੇਸ਼ ਕੀਤਾ ਗਿਆ ਪੰਜਾਬ ਦੀ ਸਿਆਸਤ ਨੂੰ, ਹਨਾ, ਤੇ ਪੰਜਾਬ ਨੂੰ ਲੈ ਕੇ ਬਹੁਤ ਸੋਹਣਾ ਗਾਣਾ ਹੈ khalsa maidaan wich aa। ਖਜਾਲਾ ਮਿਊਜ਼ਿਕ ਇਹ ਕਰਨੇ ਖਜਾਲੇ ਵਾਲਾ, ਇਹਦੇ ਗਾਣੇ ਬਹੁਤ ਵਧੀਆ ਹੁੰਦੇ ਨੇ, ਬੜੇ ਵਧੀਆ ਜਿਹੇ ਗਾਣੇ ਨੇ। ਇਹਦੇ ਗਾਣਿਆਂ 'ਚ ਪੰਜਾਬ ਨੂੰ ਲੈ ਕੇ, ਪੰਜਾਬ ਦੇ ਸੱਭਿਆਚਾਰ ਨੂੰ ਲੈ ਕੇ ਇੱਕ ਤਕੜੀ ਜਿਹੀ ਆਵਾਜ਼ ਹੈ, ਇੱਕ ਵੱਡੇ ਲੈਵਲ ਦੀ ਆਵਾਜ਼ ਹੈ ਤੇ ਬਹੁਤ ਵਧੀਆ ਲੱਗਾ ਗਾਣਾ।
ਉਮੀਦ ਹੈ ਤੁਹਾਨੂੰ ਵੀ ਵਧੀਆ ਲੱਗੇਗਾ ਗਾਣਾ। ਐਵੇਂ ਦੇ ਗਾਣੇ, ਐਵੇਂ ਦੀ ਆਪਾਂ ਪੰਜਾਬੀਅਤ ਅੱਗੇ ਆਪਾਂ ਆਪਣੇ ਲੋਕਾਂ 'ਚ ਸ਼ੇਅਰ ਕਰੀਏ। ਆਪਣੇ ਲੋਕਾਂ 'ਚ ਆਪਸੀ ਭਾਈਚਾਰਾ, ਸਾਡਾ ਧਰਮ ਇਨਸਾਨੀਅਤ ਹੈ।